ਪਸਾਰੇ ਨਾ ਹੋਣ ਉਹ ਤੈਨੂੰ ਚੀਨ ਦਾਬ ਨੂੰ ਤੈਨੂੰ ਚੀਨ ਉਹ ਪਸਾਰੇ ਕਰਕੇ ਤੇਰਾ ਭਾਰਤ ਬੱਚਾ ਖੜਾ ਸ਼ਰਮ ਕਰਦਾ મોદી ਆ ਚੀਨ ਦੇ ਤੇ ਕਬਜ਼ਾ ਕਰ ਲੂ ਜੇ ਤੂੰ ਆਈ ਪੰਜਾਬ ਨੂੰ ਖਾਲੀ ਮੋੜਤਾ ਉਹ ਪੰਜਾਬ ਆ ਪੰਜਾਬ ਨੌਜਵਾਨੋ ਜੋਸ਼ ਦੇ ਨਾਲ ਹੌਸਲੇ ਵਿੱਚ ਰਹਿਣਾ ਵੀਰ ਬਣ ਕੇ میری ਗੱਲ ਸੁਣਨਾ ਮੇਰੇ ਤੁਸੀਂ ਭਰਾਓ ਜੋਸ਼ ਦੇ ਨਾਲ ਹੌਸਲੇ ਵਿੱਚ ਫਿਕਰ ਨਾ ਕਰੋ ਕੋਈ ਆਪਣੇ ਕਰਕੇ ਹੀ ਆ ਛੋਟੇ ਕਰਕੇ ਹੀ ਆ ਧਾਰਤੋਂ ਉੱਤਰਦਾ ਕਰੋ ਜੋ ਤੇਰੇ ਕਰਕੇ ਆ ਵੀਰ ਮੇਰੇ ਆ ਹੌਰੀ ਰਹਿ ਗਏ ਸੀ ਸੋ ਬਹੁਤ ਬਹੁਤ ਧੰਨਵਾਦ ਭਾਨਾ ਸਿੱਧੂ ਜੀ ਦਾ ਜਿਨ੍ਹਾਂ ਨੇ ਆਹ ਸਟੇਜ ਤੇ ਆ ਕੇ ਆਪਣੇ ਹੱਕੀ ਕੋਲ ਦੇ ਵਿੱਚ ਵੱਡਾ ਯੋਗਦਾਨ ਪਾਇਆ ਤੇ ਨਾਲ ਖੜਨ ਦਾ ਐਲਾਨ ਕੀਤਾ ਸੋ ਇਸ ਤਰ੍ਹਾਂ ਵੀਰੋ ਤੁਸੀਂ ਸਾਰੇ ਜੱਡੇ ਰਹੋ ਖੜੋ ਇਹ ਗੱਲ ਤੋਂ ਲੈ ਕੇ 10 ਵਜੇ ਤੋਂ ਲੈ ਕੇ ਰਾਤ ਦੇ 12 ਵਜੇ ਤੱਕ ਅੱਜ ਸਵੇਰ ਤੋਂ ਲੈ ਕੇ ਹੁਣ ਤੱਕ ਉਸੀਂ ਜਾਵਰੋ ਚੱਲਦੇ ਆਇਓ ਪਰ ਇਸ ਸਬਰ ਰਸਵੀ ਨਹੀਂ ਆਪਣਾ ਪਰਖਿਆ ਜਾ ਰਿਹਾ ਹੈ ਇਸ ਸਬਰ ਨੂੰ ਟੁੱਟਾ ਸਮਾਂ ਰੋਕਿਆ ਨਹੀਂ ਜਾਣਾ ਅਖੀਰ ਇਸ ਸਬਰ ਦੇ ਬੰਨ੍ਹੇ ਟੁੱਟਣਾ ਹੈ ਪਰ ਅਸੀਂ ਚੌੜੇ ਆਂ ਕਿ ਸਰਕਾਰਾ ਇਹ ਬਿਆਨ ਨਾ ਦਿੰਦੀਆਂ ਰਹਿ ਜਾਣਾ ਕਿ ਅਸੀਂ ਇਹਨਾਂ ਨੂੰ ਗੱਲਬਾਤ ਲਈ ਸੱਦਿਆ ਇਹ ਗੱਲਬਾਤ ਕਰਨੇ ਆਏ ਇਹ ਕਰਕੇ ਗੱਲਬਾਤ ਕਰਨਾ ਇੱਕ ਸਮਝਿਆ ਜੇ ਮਸਲਾ ਜੇ